ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮੋਹਾਲੀ ਇੰਟੈਲੀਜੈਂਸ ਦਫ਼ਤਰ ਤੇ ਹੈੱਡਕੁਆਟਰ ਤੇ ਜੋ ਆਰਪੀਜੀ ਅਟੈਕ ਹੋਇਆ ਸੀ, ਉਸ ਮਾਮਲੇ ਦੇ ਨਾਲ ਜੁੜੀ ਅਹਿਮ ਖਬਰ ਹੈ ਕਿ ਗ੍ਰਿਫਤਾਰੀ ਹੋਈ ਹੈ ਮਾਸਟਰਮਾਈਂਡ ਦੀ। ਮਾਸਟਰਮਾਈਂਡ ਤਰਸੇਮ ਸਿੰਘ ਨੂੰ ਲਿਆਂਦਾ ਗਿਆ ਹੈ ਡਿਪੋਰਟ ਡਿਪੋਰਟ ਕਰਕੇ ਔਰ ਦੁਬਈ ਤੋਂ ਡਿਪੋਰਟ ਕਰਕੇ ਲਿਆਂਦਾ ਗਿਆ ਹੈ। ਰੈੱਡ ਕਾਰਨਰ ਨੋਟਿਸ ਉਸ ਦੇ ਖਿਲਾਫ ਜਾਰੀ ਕੀਤਾ ਗਿਆ ਸੀ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਰਪੀਜੀ ਅਟੈਕ ਕੀਤਾ ਗਿਆ ਸੀ ਮੋਹਾਲੀ ਦੇ ਜੋ ਇੰਟੈਲੀਜੈਂਸ ਹੈੱਡਕੁਆਟਰ ਹੈ, ਉਸ ਦੇ ਉੱਪਰ ਅਟੈਕ ਹੋਇਆ ਸੀ। ਆਰਪੀ ਆਰਪੀਜੀ ਅਟੈਕ ਤੋਂ ਬਾਅਦ ਸੁਰੱਖਿਆ ਏਜੰਸੀਆਂ ਵੀ ਚੁਕੰਨੀਆਂ ਹੋਈਆਂ ਸੀ। ਸਾਰੀਆਂ ਸੁਰੱਖਿਆ ਏਜੰਸੀਆਂ ਜਿਹੜੀਆਂ ਪਹੁੰਚੀਆਂ ਮੌਕੇ ਦੇ ਉੱਪਰ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕੀਤੀ ਗਈ। ਐਨਆਈਏ ਦੇ ਵੱਲੋਂ ਵੀ ਜਾਂਚ ਸ਼ੁਰੂ ਕੀਤੀ ਗਈ ਇਸ ਪੂਰੇ ਮਾਮਲੇ ਨੂੰ ਲੈ ਕੇ ਔਰ ਉਸ ਤੋਂ ਬਾਅਦ ਫਿਰ ਜਿਹੜੇ ਕਲੂ ਨਿਕਲ ਕੇ ਸਾਹਮਣੇ ਆਏ, ਕਿਉਂਕਿ ਕਈ ਦਿਨ ਤਾਂ ਪਤਾ ਹੀ ਨਹੀਂ ਚੱਲਿਆ ਕਿ ਹੋਇਆ ਕੀ ਹੈ। ਫਿਰ ਜਦੋਂ ਪਤਾ ਲੱਗਿਆ ਤਾਰ ਜੁੜੇ ਪਾਕਿਸਤਾਨ ਦੇ ਨਾਲ ਕਿ ਕਿੱਥੋਂ ਇਹ ਸਾਰੀਆਂ ਚੀਜ਼ਾਂ ਆਈਆਂ, ਔਰ ਉਸ ਤੋਂ ਬਾਅਦ ਫਿਰ ਇੱਕ ਇੱਕ ਕਰਕੇ ਕੜੀ ਦਰ ਕੜੀ ਜਦੋਂ ਜੁੜੀ, ਫਿਰ ਕਈ ਜਣਿਆਂ ਦੀ ਗ੍ਰਿਫਤਾਰੀ ਹੋਈ ਸੀ। ਔਰ ਉਸ ਤੋਂ ਬਾਅਦ ਹੁਣ ਮਾਸਟਰਮਾਈਂਡ ਦੀ ਗ੍ਰਿਫਤਾਰੀ ਹੋਈ ਹੈ। ਬੀਕੇਆਈ ਦਾ ਮੈਂਬਰ ਦੱਸਿਆ ਜਾ ਰਿਹਾ ਹੈ ਤਰਸੇਮ ਸਿੰਘ, ਜਿਸ ਨੂੰ ਡਿਪੋਰਟ ਕਰਕੇ ਲਿਆਂਦਾ ਗਿਆ ਹੈ। ਡਿਪੋਰਟ ਕਰਕੇ ਉਸ ਨੂੰ ਲਿਆਂਦਾ ਹੈ ਭਾਰਤ ਔਰ ਗ੍ਰਿਫਤਾਰੀ ਉਸ ਦੀ ਕਰ ਲਈ ਗਈ ਹੈ। ਤਾਂ ਐਨਆਈਏ ਨੇ ਅੱਤਵਾਦੀ ਗਤੀਵਿਧੀਆਂ ਦੇ ਚਲਦਿਆਂ ਤਰਸੇਮ ਸੰਧੂ ਦੇ ਖਿਲਾਫ ਸੀਬੀਆਈ ਤੋਂ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ ਸੀ ਔਰ ਉਸ ਤੋਂ ਬਾਅਦ ਫਿਰ ਐਨਆਈਏ ਤੋਂ ਬਾਅਦ ਫਿਰ ਤੇਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਸੀਬੀਆਈ ਨੇ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ। ਰੈੱਡ ਕਾਰਨਰ ਨੋਟਿਸ ਸਾਰੇ ਇੰਟਰਪੋਲ ਦੇ ਮੈਂਬਰਾਂ ਨੂੰ ਸਰਕੂਲੇਟ ਕੀਤਾ ਗਿਆ ਸੀ ਔਰ ਜਿਸ ਤੋਂ ਬਾਅਦ ਇਸ ਦੀ ਲੋਕੇਸ਼ਨ ਦਾ ਪਤਾ ਲਗਾਇਆ ਗਿਆ ਔਰ ਉਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਇੰਟਰਪੋਲ ਨੂੰ ਇਸ ਦੀ ਲੋਕੇਸ਼ਨ ਯੂਏਈ ਦੀ ਮਿਲੀ ਸੀ, ਯਾਨੀ ਕਿ ਤਰਸੇਮ ਸਿੰਘ ਦੀ ਲੋਕੇਸ਼ਨ ਜਿਹੜੀ ਹੈ ਉਹ ਟਰੈਕ ਹੋਈ ਸੀ ਯੂਏਈ ਦੇ ਵਿੱਚ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਡਿਪੋਰਟ ਕਰਕੇ ਭਾਰਤ ਲਿਆਂਦਾ ਹੈ। ਮਈ ਦੋ ਹਜ਼ਾਰ ਬਾਈ ਦੇ ਵਿੱਚ, ਨੌਂ ਮਈ ਦੋ ਹਜ਼ਾਰ ਬਾਈ ਨੂੰ ਆਰਪੀਜੀ ਅਟੈਕ ਹੋਇਆ ਸੀ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਜਦੋਂ ਅਟੈਕ ਹੋਇਆ ਤਾਂ ਫਿਰ ਹੜਕੰਪ ਮਚ ਗਿਆ ਸੀ ਇੱਕ ਵਾਰ, ਕਿਉਂਕਿ ਇੰਟੈਲੀਜੈਂਸ ਦਾ ਹੈੱਡਕੁਆਟਰ ਜਿੱਥੋਂ ਇਹ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ ਕਿ ਕਿੱਥੇ ਕੀ ਹੋਣ ਵਾਲਾ, ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਇਹਨਾਂ ਨੂੰ ਤਾਂ ਜਾਣਕਾਰੀ ਰੱਖਣੀ ਚਾਹੀਦੀ ਹੈ। ਜਿਸ ਬਿਲਡਿੰਗ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਲੈ ਕੇ ਪਲੈਨਿੰਗਸ ਬਣਦੀਆਂ, ਉਸੇ ਬਿਲਡਿੰਗ ਦੇ ਉੱਪਰ ਇਹ ਅਟੈਕ ਹੋਇਆ ਸੀ, ਜੋ ਕਿ ਹਿਲਾ ਕੇ ਰੱਖ ਦੇਣ ਵਾਲਾ ਸੀ ਪੂਰੇ ਸਿਸਟਮ ਨੂੰ। ਤਾਂ ਨੌਂ ਮਈ ਦੋ ਹਜ਼ਾਰ ਬਾਈ ਨੂੰ ਇਹ ਅਟੈਕ ਹੋਇਆ ਸੀ, ਜਿਸ ਤੋਂ ਬਾਅਦ ਫਿਰ ਹਾਲਾਂਕਿ ਅਟੈਕ ਜਦੋਂ ਹੋਇਆ ਤਾਂ ਬਿਲਡਿੰਗ ਦੇ ਜੋ ਖਿੜਕੀ ਦੇ ਸ਼ੀਸ਼ੇ ਟੁੱਟੇ ਸੀ, ਜੋ ਖਿੜਕੀ ਸੀ ਉੱਪਰਲੇ ਪਾਸੇ ਲਾਸਟ ਬਿਲਡਿੰਗ ਦੇ ਉੱਪਰ, ਔਰ ਉੱਥੇ ਸ਼ੀਸ਼ੇ ਟੁੱਟੇ ਸੀ। ਔਰ ਉਸ ਤੋਂ ਬਾਅਦ ਫਿਰ ਹਾਲਾਂਕਿ ਇਹ ਚੈਲੰਜ ਕਰਨਾ ਹੀ ਮਕਸਦ ਸੀਗਾ, ਕਿਸੇ ਨੂੰ ਕੋਈ ਸ਼ਾਇਦ ਨੁਕਸਾਨ ਪਹੁੰਚਾਉਣਾ ਮਕਸਦ ਨਹੀਂ ਸੀ। ਮਕਸਦ ਸੀਗਾ ਕਿ ਚੈਲੰਜ ਕਰਨਾ, ਇੰਟੈਲੀਜੈਂਸ ਨੂੰ ਚੈਲੰਜ ਕਰਨਾ, ਪੂਰੇ ਸਿਸਟਮ ਨੂੰ ਚੈਲੰਜ ਕਰਨਾ, ਪੰਜਾਬ ਪੁਲਿਸ ਨੂੰ ਚੈਲੰਜ ਕਰਨਾ, ਦੇ ਸੁਰੱਖਿਆ ਏਜੰਸੀਆਂ ਨੂੰ ਚੈਲੰਜ ਕਰਨਾ ਹੀ ਇਹਨਾਂ ਦਾ ਮਕਸਦ ਸੀ। ਤਾਂ ਹੁਣ ਯੂਏਈ ਤੋਂ ਤਰਸੇਮ ਸਿੰਘ ਨੂੰ ਲਿਆਂਦਾ। ਦੱਸਿਆ ਜਾ ਰਿਹਾ ਕਿ ਲੰਡੇ ਦਾ ਭਰਾ ਦੱਸਿਆ ਜਾ ਰਿਹਾ ਤਰਸੇਮ ਸਿੰਘ, ਜਿਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਆਰਪੀਜੀ ਹਮਲੇ ਦੇ ਮਾਸਟਰਮਾਈਂਡ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਹੈ ਭਾਰਤ। ਤੁਹਾਨੂੰ ਯਾਦ ਹੋਏਗਾ ਜਦੋਂ ਇਹ ਅਟੈਕ ਹੋਇਆ ਔਰ ਉਸ ਤੋਂ ਬਾਅਦ ਸਾਰਾ ਅਮਲਾ ਪਹੁੰਚ ਗਿਆ ਸੀਗਾ ਮੌਕੇ ਦੇ ਉੱਪਰ ਮੋਹਾਲੀ, ਔਰ ਉਸ ਤੋਂ ਬਾਅਦ ਫਿਰ ਜਿਸ ਤਰੀਕੇ ਦੇ ਨਾਲ ਇਹ ਅਟੈਕ ਹੋਇਆ, ਜ਼ਿੰਮੇਵਾਰੀਆਂ ਵੀ ਲਈਆਂ ਗਈਆਂ ਇਸ ਦੀਆਂ। ਦੱਸਿਆ ਜਾ ਰਿਹਾ ਸੀਗਾ ਕਿ ਪਾਕਿਸਤਾਨ ਤੋਂ ਇਸ ਦੇ ਯਾਨੀ ਕਿ ਬਾਰਡਰ ਪਾਰੋਂ ਇਹ ਸਾਰੀ ਸਮੱਗਰੀ ਆਈ ਸੀ, ਜੋ ਵੀ ਇਸ ਦੇ ਵਿੱਚ ਇਕਵਿਪਮੈਂਟਸ ਯੂਜ਼ ਹੋਏ, ਔਰ ਉਸ ਤੋਂ ਬਾਅਦ ਜੋ ਖੇਤਾਂ ਦੇ ਵਿੱਚ ਉਸ ਦਾ ਰਾਕੇਟ ਲਾਂਚਰ ਜੋ ਹੈ ਉਹ ਖੇਤਾਂ ਦੇ ਵਿੱਚ ਪਿਆ ਮਿਲ ਗਿਆ ਸੀ।
ਜਿਹੜੀਆਂ ਪਹੁੰਚੀਆਂ ਮੌਕੇ ਦੇ ਉੱਪਰ, ਉਹਨਾਂ ਦੇ ਵੱਲੋਂ ਜਾਂਚ ਪੜਤਾਲ।
ਤਾਂ ਯੂਏਪੀਏ ਦੇ ਤਹਿਤ ਲਿਆਂਦਾ ਗਿਆ ਹੈ ਇਸ ਨੂੰ ਗ੍ਰਿਫਤਾਰ ਕਰਕੇ। ਸੀਬੀਆਈ ਨੂੰ ਵੱਡੀ ਕਾਮਯਾਬੀ ਮਿਲੀ ਹੈ। ਮੋਹਾਲੀ ਆਰਪੀਜੀ ਹਮਲੇ ਦੇ ਮਾਸਟਰਮਾਈਂਡ ਨੂੰ ਦੁਬਈ ਤੋਂ ਡਿਪੋਰਟ ਕਰਕੇ ਭਾਰਤ ਲਿਆਂਦਾ ਗਿਆ ਹੈ। ਇਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ, ਜਿਸ ਤੋਂ ਬਾਅਦ ਫਿਰ ਇਸ ਦੀ ਲੋਕੇਸ਼ਨ ਟਰੈਕ ਹੋਈ। ਇਸ ਦੀ ਲੋਕੇਸ਼ਨ ਦੁਬਈ ਦੀ ਆਈ ਸੀ ਔਰ ਦੁਬਈ ਤੋਂ ਫਿਰ ਤਰਸੇਮ ਸਿੰਘ ਨੂੰ ਡਿਪੋਰਟ ਕਰਕੇ ਭਾਰਤ ਲਿਆਂਦਾ ਗਿਆ ਹੈ। ਇਸ ਤੋਂ ਹੋਰ ਵੀ ਪੁੱਛਗਿੱਛ ਹੋਏਗੀ, ਹੋਰ ਕਿ ਕਿਹੜੇ-ਕਿਹੜੇ ਲੋਕਾਂ ਦੇ ਸੰਪਰਕ ਦੇ ਵਿੱਚ ਹੈ ਇਹ। ਬੱਬਰ ਖਾਲਸਾ ਇੰਟਰਨੈਸ਼ਨਲ ਦਾ ਸਰਗਰਮ ਮੈਂਬਰ ਦੱਸਿਆ ਜਾ ਰਿਹਾ ਹੈ ਤਰਸੇਮ ਸਿੰਘ। ਹਾਲਾਂਕਿ ਇਸ ਤੋਂ ਪੁੱਛਗਿੱਛ ਹੋਏਗੀ, ਸੁਰੱਖਿਆ ਏਜੰਸੀਆਂ ਪੁੱਛਗਿੱਛ ਕਰਨਗੀਆਂ, ਪੰਜਾਬ ਪੁਲਿਸ ਇਸ ਦੇ ਕੋਲੋਂ ਪੁੱਛਗਿੱਛ ਕਰੇਗੀ ਔਰ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਕੀ ਰਾਜ ਉਗਲਦਾ ਇਹ, ਕੀ ਕੁਝ ਦੱਸਦਾ ਇਹ। ਇਸ ਦੇ ਬਾਰੇ ਜੋ ਹੈ ਪੰਜਾਬ ਪੁਲਿਸ ਵੀ ਬਰੀਫ ਕਰੇਗੀ, ਸੁਰੱਖਿਆ ਏਜੰਸੀਆਂ ਵੀ ਇਸ ਦੇ ਬਾਰੇ ਬਰੀਫ ਕਰਨਗੀਆਂ। ਤਾਂ ਤਰਸੇਮ ਸਿੰਘ ਨੂੰ ਦੁਬਈ ਤੋਂ ਡਿਪੋਰਟ ਕਰਕੇ ਲਿਆਂਦਾ ਹੈ, ਜੋ ਆਰਪੀਜੀ ਹਮਲੇ ਦਾ ਮਾਸਟਰਮਾਈਂਡ ਸੀ। ਆਰਪੀਜੀ ਅਟੈਕ ਜਦੋਂ ਹੋਇਆ ਔਰ ਉਸ ਤੋਂ ਬਾਅਦ ਤਰਸੱਲੀ ਮਚ ਗਈ ਸੀ ਕਿ ਇਹ ਹੋ ਕੀ ਗਿਆ, ਕਿਉਂਕਿ ਉੱਥੋਂ ਥੋੜੀ ਦੇਰ ਪਹਿਲਾਂ ਹੀ ਤਮਾਮ ਜੋ ਸੀਨੀਅਰ ਅਧਿਕਾਰੀ ਨੇ ਇਸ ਬਿਲਡਿੰਗ ਚੋਂ ਨਿਕਲੇ ਸੀ, ਇਸ ਬਿਲਡਿੰਗ ਚੋਂ ਗਏ ਸੀ ਔਰ ਉਸ ਤੋਂ ਬਾਅਦ ਜਦੋਂ ਅਟੈਕ ਹੋਇਆ ਤਾਂ ਹੜਕੰਪ ਮਚ ਗਿਆ ਸੀਗਾ। ਤਮਾਮ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਇਸ ਚੀਜ਼ ਦੀ ਫਿਕਰ ਪਈ ਕਿ ਆਖਰਕਾਰ ਹੋ ਕਿਵੇਂ ਗਏ, ਕਿਸ ਨੇ ਇਸ ਨੂੰ ਅੰਜਾਮ ਦਿੱਤਾ। ਫਿਰ ਜਦੋਂ ਕੜੀ ਦੇ ਨਾਲ ਕੜੀ ਜੁੜੀ ਔਰ ਉਸ ਤੋਂ ਬਾਅਦ ਫਿਰ ਪਤਾ ਲੱਗ ਪਾਇਆ ਪੂਰੀ ਸਿਚੁਏਸ਼ਨ ਦਾ ਕਿ ਆਖਰਕਾਰ ਕਿਵੇਂ ਇਸ ਨੂੰ ਅੰਜਾਮ ਦਿੱਤਾ ਗਿਆ ਹੈ। ਔਰ ਕੜੀ ਦਰ ਕੜੀ ਜੁੜਦਿਆਂ ਫਿਰ ਜਦੋਂ ਇੱਕ ਇੱਕ ਕਰਕੇ ਬੰਦੇ ਫੜੇ ਗਏ, ਅਰੈਸਟ ਹੋਈ ਮੁਲਜ਼ਮਾਂ ਦੀ, ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਰਾਜ ਉਗਲੇ। ਤਾਂ ਫਿਰ ਤਰਸੇਮ ਸਿੰਘ ਦਾ ਜ਼ਿਕਰ ਆਇਆ, ਤਰਸੇਮ ਸਿੰਘ ਨੇ ਕਰਵਾਇਆ ਸੀ ਇਹ ਸਾਰਾ ਕੁਝ, ਔਰ ਲੰਡੇ ਦਾ ਵੀ ਜ਼ਿਕਰ ਆਇਆ ਸੀ। ਫਿਰ ਤਰਸੇਮ ਸਿੰਘ ਇਸ ਦਾ ਦੱਸਿਆ ਜਾ ਰਿਹਾ ਕਿ ਮੁੱਖ ਜੋ ਹੈ ਮਾਸਟਰਮਾਈਂਡ ਸੀਗਾ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਦੁਬਈ ਤੋਂ ਡਿਪੋਰਟ ਕਰਕੇ ਉਸ ਨੂੰ ਭਾਰਤ ਲਿਆਂਦਾ ਗਿਆ ਹੈ। ਇੱਕ ਵਾਰ ਜ਼ਰੂਰ ਪੰਜਾਬ ਪੁਲਿਸ ਨੂੰ ਭਾਜੜਾਂ ਪਈਆਂ ਸੀਗੀਆਂ ਇਸ ਪੂਰੇ ਇਸ਼ੂ ਨੂੰ ਲੈ ਕੇ, ਕਿਉਂਕਿ ਆਰਪੀਜੀ ਅਟੈਕ ਜਦੋਂ ਹੋਇਆ ਔਰ ਉਸ ਤੋਂ ਬਾਅਦ ਸਾਰੇ ਪਾਸੇ ਇਸ ਚੀਜ਼ ਨੂੰ ਲੈ ਕੇ ਰੌਲਾ ਪਿਆ ਕਿ ਆਖਰਕਾਰ ਇਹ ਕਰਵਾਇਆ ਕਿਸ ਨੇ, ਕਿਸ ਦਾ ਮਕਸਦ ਸੀ। ਕਿਉਂਕਿ ਜਦੋਂ ਆਰਪੀਜੀ ਅਟੈਕ ਹੋਇਆ ਸੀਗਾ, ਇੱਕ ਖਿੜਕੀ ਜਿਹੜੀ ਹੈ ਉਸ ਦਾ ਸ਼ੀਸ਼ਾ ਟੁੱਟਿਆ ਸੀ, ਖਿੜਕੀ ਦਾ ਸ਼ੀਸ਼ਾ ਟੁੱਟਿਆ, ਇੰਨਾ ਕੁ ਨੁਕਸਾਨ ਹੋਇਆ ਸੀ। ਪਰ ਉਸ ਤੋਂ ਬਾਅਦ ਫਿਰ ਸਵਾਲ ਖੜੇ ਹੋਏ ਕਿ ਆਖਰਕਾਰ ਇਹ ਘਟਨਾ ਕਿਸ ਨੇ, ਘਟਨਾ ਨੂੰ ਅੰਜਾਮ ਕਿਸ ਨੇ ਦਵਾਇਆ, ਕਿਉਂਕਿ ਬੜਾ ਸੈਂਸਿਟਿਵ ਇਸ਼ੂ ਸੀਗਾ। ਇੰਟੈਲੀਜੈਂਸ ਦੇ ਹੈੱਡਕੁਆਰਟਰ ਤੇ ਹਮਲਾ ਹੋ ਜਾਣਾ ਕੋਈ ਛੋਟੀ ਗੱਲ ਨਹੀਂ ਸੀ। ਪਰ ਉਸ ਤੋਂ ਬਾਅਦ ਫਿਰ ਰਾਕੇਟ ਲਾਂਚਰ ਵੀ ਮਿਲ ਗਿਆ ਸੀ। ਫਿਰ ਕੜੀ ਦਰ ਕੜੀ ਜਦੋਂ ਜੁੜੀ, ਫਿਰ ਸੁਰੱਖਿਆ ਏਜੰਸੀਆਂ ਨੇ ਸਭ ਕੁਝ ਟਰੈਕ ਕੀਤਾ ਔਰ ਫਿਰ ਤਰਸੇਮ ਸਿੰਘ ਇਸ ਦਾ ਮਾਸਟਰਮਾਈਂਡ ਨਿਕਲਿਆ ਸੀ। ਤਰਸੇਮ ਸਿੰਘ ਨੂੰ ਡਿਪੋਰਟ ਕਰਕੇ ਯੂਏਈ ਤੋਂ ਲਿਆਂਦਾ ਗਿਆ ਹੈ ਭਾਰਤ ਔਰ ਉਸ ਤੋਂ ਤਮਾਮ ਸੁਰੱਖਿਆ ਏਜੰਸੀਆਂ ਹੁਣ ਪੁੱਛਗਿੱਛ ਕਰਨਗੀਆਂ।